ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਿਵੇਂ ਪਤੀ ਪਤਨੀ ਆਪਣੇ ਘਰ ਨੂੰ ਚਲਾਉਂਦੇ ਹਨ। ਉਹ ਦੋਵੇਂ ਸਤਸੰਗੀ ਹੁੰਦੇ ਹਨ ਤੇ ਬਹੁਤ ਜ਼ਿਆਦਾ ਸਿਮਰਨ ਕਰਦੇ ਹਨ। ਉਹ ਬਹੁਤ ਜ਼ਿਆਦਾ ਗਰੀਬ ਸਨ। ਉਹਨਾਂ ਦੀਆਂ ਦੋਵੇਂ ਪੁੱਤਰੀਆਂ ਵੀ ਮੁਟਿਆਰ ਹੋ ਗਈਆਂ ਸਨ। ਜਦੋਂ ਇਹਨਾਂ ਦੀਆਂ ਦੋਵੇਂ ਪੁੱਤਰੀਆਂ ਮੁਟਿਆਰ ਹੋ ਗਈਆਂ ਸਨ ਤਾਂ ਉਹਨਾਂ ਨੂੰ ਆਪਣੇ ਪਿੰਡ ਦੇ ਜ਼ਿਮੀਂਦਾਰਾਂ ਤੋਂ ਕਰਜ਼ਾ ਲੈਣਾ ਪਿਆ ਸੀ ਤਾਂ ਜੋ ਇਹਨਾਂ ਪੁੱਤਰੀਆਂ ਦਾ ਵਿਆਹ ਕਰ ਸਕੇ। ਇਹ ਬਜ਼ੁਰਗ ਸ਼ੁਰੂ ਤੋਂ ਹੀ ਡਰਾਈਵਰ ਦਾ ਕੰਮ ਕਰਦੇ ਸਨ। ਇਹ ਸਮਾਨ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਪਹੁੰਚਾਉਂਦੇ ਸਨ। ਜਿਵੇਂ ਜਿਵੇਂ ਉਹਨਾਂ ਦੀ ਉਮਰ ਵੱਧ ਰਹੀ ਸੀ ਤਾਂ ਉਹਨਾਂ ਦਾ ਸਰੀਰ ਵੀ ਕੰਮ ਨਹੀਂ, ਉਹਨਾਂ ਦੇ ਸਰੀਰ ਤੋਂ ਵੀ ਓਨਾ ਕੰਮ ਨਹੀਂ ਹੁੰਦਾ ਸੀ ਤੇ ਡਾਕਟਰ ਨੇ ਵੀ ਉਹਨਾਂ ਨੂੰ ਜ਼ਿਆਦਾ ਟਾਈਮ ਤੱਕ ਗੱਡੀ ਚਲਾਉਣ ਤੋਂ ਮਨ੍ਹਾ ਕੀਤਾ ਹੋਇਆ ਸੀ। ਪਰ ਜਿੱਥੇ ਕਿ ਨੌਕਰੀ ਕਰਦੇ ਸਨ, ਉਹਨਾਂ ਨੂੰ ਤਾਂ ਸਿਰਫ ਇਹਨਾਂ ਦੇ ਕੰਮ ਤੱਕ ਹੀ ਮਤਲਬ ਸੀ। ਤਾਂ ਉਸ ਟਰਾਂਸਪੋਰਟਰ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਬਾਬਾ ਜੀ, ਤੁਸੀਂ ਕੋਈ ਹੋਰ ਕੰਮ ਲੱਭ ਲਵੋ, ਕਿਉਂਕਿ ਤੁਸੀਂ ਸਾਡੇ ਕੰਮ ਨੂੰ ਤਾਂ ਜਾਣਦੇ ਹੀ ਹੋ ਕਿ ਕਿਵੇਂ ਦਾ ਹੁੰਦਾ ਹੈ। ਤਾਂ ਉਸ ਬਜ਼ੁਰਗ ਨੇ ਉੱਥੋਂ ਨੌਕਰੀ ਛੱਡ ਦਿੱਤੀ ਤੇ ਹੁਣ ਦੋਵੇਂ ਪਤੀ ਪਤਨੀ ਆਪਸ ਵਿੱਚ ਸਲਾਹ, ਉਹਨਾਂ ਨੇ ਪਤੀ ਪਤਨੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਪੇਟ ਪਾਲਣ ਦੇ ਲਈ ਕੋਈ ਨਾ ਕੋਈ ਕੰਮ ਤਾਂ ਜ਼ਰੂਰ ਕਰਨਾ ਪਵੇਗਾ ਤੇ ਜ਼ਿਮੀਂਦਾਰਾਂ ਦਾ ਕਰਜ਼ਾ ਵੀ ਚੁਕਾਉਣਾ ਹੈ। ਫਿਰ ਕੁਝ ਦਿਨ ਲੰਘ ਗਏ ਤੇ ਡੇਰੇ ਵਿੱਚ ਬਾਬਾ ਜੀ ਦੇ ਭੰਡਾਰੇ ਤੇ ਦੋਵੇਂ ਕੁਝ ਦਿਨਾਂ ਦੀ ਸੇਵਾ ਤੇ ਡੇਰੇ ਚਲੇ ਗਏ ਤੇ ਸੋਚਣ ਲੱਗੇ ਕਿ ਇੱਕ ਵਾਰ ਸੇਵਾ ਕਰਕੇ ਆ ਜਾਣ ਤਾਂ ਉਸਦੇ ਮਗਰੋਂ ਦੇਖਾਂਗੇ ਕਿ ਅਸੀਂ ਕੀ ਕਰਨਾ ਹੈ। ਤਾਂ ਇਹਨਾਂ ਨੂੰ ਉੱਥੇ ਇੱਕ ਕੰਟੀਨ ਦੀ ਸੇਵਾ ਮਿਲ ਗਈ। ਤਾਂ ਉੱਥੇ ਇਹਨਾਂ ਦਾ ਕੰਮ ਆਲੂ ਪੂਰੀਆਂ ਪਕੌੜੇ ਬਣਾਉਣਾ ਸੀ। 8 ਦਿਨਾਂ ਦੀ ਸੇਵਾ ਤੋਂ ਬਾਅਦ ਇਹ ਦੋਵੇਂ ਆਪਣੇ ਪਿੰਡ ਵਾਪਸ ਆ ਗਏ। ਇਹਨਾਂ ਦੀ ਪਤਨੀ ਨੂੰ ਸਤਸੰਗ ਦੇ ਸਮੇਂ ਬਾਬਾ ਜੀ ਦੇ ਦਰਸ਼ਨ ਵੀ ਹੋਏ ਸਨ। ਦਰਸ਼ਨ ਕਰਦੇ ਸਮੇਂ ਆਪਣੇ ਮਨ ਵਿੱਚ ਉਹਨਾਂ ਨੇ ਅਰਦਾਸ ਕੀਤੀ ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ, ਇੱਥੋਂ ਜਾਣ ਤੋਂ ਬਾਅਦ ਸਾਡੇ ਕੋਲ ਖਾਣ ਦਾ ਕੋਈ ਪ੍ਰਬੰਧ ਨਹੀਂ ਹੋਵੇਗਾ। ਇੱਥੋਂ ਤੱਕ ਕਿ ਜ਼ਿਮੀਂਦਾਰਾਂ ਦਾ ਕਰਜ਼ਾ ਵੀ ਨਹੀਂ ਇੱਥੋਂ ਤੱਕ ਅਸੀਂ ਕਿ ਜ਼ਿਮੀਂਦਾਰਾਂ ਦਾ ਕਰਜ਼ਾ ਵੀ ਕਿਵੇਂ ਚੁਕਾਵਾਂਗੇ ਹੁਣ।
ਹੁਣ ਤੁਸੀਂ ਆਪ ਖੁਦ ਹੀ ਦੇਖ ਲੈਣਾ ਕਿ ਸਾਡੇ ਲਈ ਤੁਸੀਂ ਕੀ ਕਰਨਾ ਹੈ। ਇਹ ਕਹਿੰਦੇ ਹੋਏ ਉਸਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਘਰ ਵਾਪਸ ਆਉਣ ਤੋਂ ਬਾਅਦ ਫਿਰ ਤੋਂ ਉਹੀ ਮੁਸ਼ਕਿਲ ਉਹਨਾਂ ਦੇ ਸਾਹਮਣੇ ਆ ਗਈ ਕਿ ਹੁਣ ਕੀ ਕੀਤਾ ਜਾਵੇ, ਕਿਵੇਂ ਆਪਣੇ ਘਰ ਨੂੰ ਚਲਾਇਆ ਜਾਵੇ। ਪਰ ਉਹਨਾਂ ਦਾ ਪਤਨੀ ਨੂੰ ਕਹਿਣਾ ਕਿ ਸਭ ਕੁਝ ਆਪਣੇ ਆਪ ਹੋ ਜਾਵੇਗਾ। 2 ਦਿਨ ਦੇ ਬਾਅਦ ਇਹਨਾਂ ਦੀ ਜੋ ਪਤਨੀ ਸੀ, ਉਸ ਨੂੰ ਇੱਕ ਸੁਪਨਾ ਆਇਆ ਕਿ ਬਾਬਾ ਜੀ ਦੀ ਕੰਟੀਨ ਉਸ ਨੂੰ ਆਪਣੇ ਪਿੰਡ ਵਿੱਚ ਦਿਖਾਈ ਦਿੱਤੀ ਤੇ ਅਗਲੇ ਦਿਨ ਸਵੇਰੇ ਪਤਨੀ ਨੇ ਇਸ ਗੱਲ ਦਾ ਜ਼ਿਕਰ ਆਪਣੇ ਪਤੀ ਨਾਲ ਕੀਤਾ। ਤਾਂ ਇਸ ਗੱਲ ਦਾ ਜ਼ਿਕਰ ਉਸਨੇ ਆਪਣੇ ਪਤੀ ਨਾਲ ਕੀਤਾ ਤਾਂ ਉਸਦੀ ਪਤਨੀ ਨੇ ਇੱਕਦਮ ਹੀ ਕਿਹਾ ਕਿ ਕਿਉਂ ਨਾ ਆਪਾਂ ਪਿੰਡ ਨਾਲ ਲੱਗਦੇ ਹੋਏ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਛੋਟੀ ਜਿਹੀ ਕੰਟੀਨ ਖੋਲ੍ਹ ਲਈਏ। ਤਾਂ ਉਸਦੀ ਪਤਨੀ ਨੇ ਕਿਹਾ ਕਿ ਇਹ ਸਲਾਹ ਵੀ ਠੀਕ। ਉਸਦੇ ਪਤੀ ਨੇ ਇੱਕਦਮ ਹੀ ਕਿਹਾ ਕਿ ਕਿਉਂ ਨਾ ਆਪਾਂ ਪਿੰਡ ਦੇ ਨਾਲ ਲੱਗਦੇ ਹੋਏ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਲਈਏ। ਤਾਂ ਉਸਦੀ ਪਤਨੀ ਨੇ ਕਿਹਾ ਕਿ ਇਹ ਸਲਾਹ ਵੀ ਠੀਕ ਹੈ, ਪਰ ਮੁਸ਼ਕਿਲ ਵੀ ਹੋਵੇਗੀ ਕਿ ਠੇਲ੍ਹਾ ਲਗਾਉਣ ਦੇ ਲਈ ਅਤੇ ਬਾਕੀ ਸਮਾਨ ਦੇ ਲਈ ਆਪਣੇ ਕੋਲ ਪੈਸੇ ਕਿੱਥੋਂ ਤੋਂ ਆਉਣਗੇ। ਮਾਲਕ ਸਾਨੂੰ ਕਿਸੇ ਮੰਜ਼ਿਲ 'ਤੇ ਪਹੁੰਚਾਉਣਾ ਚਾਹੁੰਦੇ ਹਨ ਤਾਂ ਉਹ ਆਪਣੇ ਆਪ ਹੀ ਸਾਡੇ ਲਈ ਰਸਤਾ ਵੀ ਕੱਢ ਦਿੰਦੇ ਹਨ। ਉਹਨਾਂ ਦਿਨਾਂ ਵਿੱਚ ਸਰਕਾਰ ਨੇ ਇੱਕ ਯੋਜਨਾ ਜਾਰੀ ਕੀਤੀ ਹੋਈ ਸੀ ਕਿ ਸਰਕਾਰ ਕੰਮ ਕਰਨ ਦੇ ਲਈ ਲੋਕਾਂ ਨੂੰ ਬਿਨਾਂ ਕਿਸੇ ਵਿਆਜ ਤੋਂ ਲੋਨ ਦੇ ਰਹੀ ਸੀ। ਤਾਂ ਇਹਨਾਂ ਨੇ ਪਿੰਡ ਦੇ ਇੱਕ ਬੰਦੇ ਨੂੰ ਕਿਹਾ ਕਿ ਲੋਨ ਦੇ ਲਈ ਅਪਲਾਈ ਕਰ ਦੇਵੇ ਤੇ 25,000 ਰੁਪਏ ਇਹਨਾਂ ਨੂੰ ਸਰਕਾਰ ਵੱਲੋਂ ਮਿਲ ਗਏ, ਜਿਨ੍ਹਾਂ ਨੂੰ ਦੇਖ ਕੇ ਇਹ ਬਹੁਤ ਖੁਸ਼ ਹੋ ਗਏ ਤੇ ਇਹਨਾਂ ਨੇ ਸ਼ਹਿਰ ਦੇ ਇੱਕ ਬਾਜ਼ਾਰ ਵਿੱਚ ਆਪਣਾ ਠੇਲ੍ਹਾ ਵੀ ਲਗਾ ਲਿਆ ਤੇ ਠੇਲ੍ਹੇ ਉੱਪਰ ਲਿਖਵਾਇਆ ਬਾਬਾ ਜੀ ਦੀ ਕੰਟੀਨ ਤੇ ਇਹਨਾਂ ਦੇ ਠੇਲ੍ਹੇ ਦੇ ਅੰਦਰ ਬਾਬਾ ਜੀ ਦੀ ਫੋਟੋ ਵੀ ਰੱਖੀ। ਇਹਨਾਂ ਨੇ ਠੇਲ੍ਹੇ ਦੇ ਅੰਦਰ ਬਾਬਾ ਜੀ ਦੀ ਫੋਟੋ ਵੀ ਰੱਖ ਦਿੱਤੀ ਤੇ ਇਹਨਾਂ ਨੇ ਬਹੁਤ ਹੀ ਥੋੜ੍ਹੇ ਪੈਸਿਆਂ ਵਿੱਚ ਖਾਣਾ ਦੇਣਾ ਸ਼ੁਰੂ ਕਰ ਦਿੱਤਾ।
ਖਾਣਾ ਦੇਣਾ ਸ਼ੁਰੂ ਕਰ ਦਿੱਤਾ। ਇੱਕ ਰੇਟ ਘੱਟ ਤੇ ਦੂਜਾ ਸਵਾਦ ਜ਼ਬਰਦਸਤ, ਗਾਹਕਾਂ ਨੂੰ ਭਲਾ ਹੋਰ ਕੀ ਚਾਹੀਦਾ ਹੈ। ਇੱਕ ਮਹੀਨੇ ਵਿੱਚ ਇਹਨਾਂ ਦੇ ਠੇਲ੍ਹੇ 'ਤੇ ਲੋਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ, ਕਿਉਂਕਿ ਇਹਨਾਂ ਦਾ ਰੇਟ ਵੀ ਸਹੀ ਸੀ, ਉਹ ਆਸ-ਪਾਸ ਦੀਆਂ ਸਾਰੀਆਂ ਦੁਕਾਨਾਂ ਨਾਲੋਂ ਘੱਟ ਸੀ ਅਤੇ ਖਾਣਾ ਵੀ ਉਹਨਾਂ ਦੀਆਂ ਦੁਕਾਨਾਂ ਦੇ ਖਾਣੇ ਤੋਂ ਵਧੀਆ ਸੀ। ਦੂਜੀਆਂ ਦੁਕਾਨਾਂ 'ਤੇ ਜਾਣ ਵਾਲੇ ਗਾਹਕ ਵੀ ਇਹਨਾਂ ਦੀ ਦੁਕਾਨ 'ਤੇ ਆਉਣ ਲੱਗ ਪਏ। ਇੱਕ ਸਾਲ ਦੇ ਅੰਦਰ ਇਹਨਾਂ ਨੇ ਇੱਕ ਦੁਕਾਨ ਕਿਰਾਏ 'ਤੇ ਲੈ ਲਈ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦੀ ਭੀੜ ਇਹਨਾਂ ਦੀ ਦੁਕਾਨ 'ਤੇ ਇਕੱਠੀ ਹੋਣ ਲੱਗ ਗਈ ਸੀ। ਉਹਨਾਂ ਦੇ ਲਈ ਠੇਲ੍ਹਾ ਬਹੁਤ ਛੋਟਾ ਸੀ। ਠੇਲ੍ਹੇ 'ਤੇ ਬਾਬਾ ਜੀ ਦੀ ਫੋਟੋ ਵੀ ਸੀ, ਪਰ ਹੁਣ ਦੁਕਾਨ 'ਤੇ ਬਾਬਾ ਜੀ ਦੀ ਵੱਡੀ ਫੋਟੋ ਲਗਵਾਈ ਅਤੇ ਦੁਕਾਨ 'ਤੇ ਕੰਮ ਕਰਨ ਵਾਲਿਆਂ ਦੇ ਲਈ ਇਹਨਾਂ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਕੰਮ ਕਰਨ ਦੇ ਲਈ ਇਹਨਾਂ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਰੱਖਿਆ ਜੋ ਉਹਨਾਂ ਦੀ ਤਰ੍ਹਾਂ ਮਜ਼ਦੂਰ ਅਤੇ ਬੇਬਸ ਹੋਣ। ਇਹਨਾਂ ਦੀ ਦੁਕਾਨ ਲਗਭਗ 8 ਤੋਂ 9 ਬੰਦੇ ਕੰਮ ਕਰਨ ਲੱਗ ਗਏ। ਹੁਣ ਦੁਕਾਨ 'ਤੇ ਅੰਕਲ ਜੀ ਸਿਰਫ ਕਾਊਂਟਰ ਨੂੰ ਹੀ ਸੰਭਾਲਦੇ ਸਨ ਅਤੇ ਉਹਨਾਂ ਦੀ ਪਤਨੀ ਅਤੇ ਕੁਝ ਕਰਮਚਾਰੀ ਰਸੋਈ ਨੂੰ ਸੰਭਾਲਦੇ ਸਨ। ਹੁਣ ਜਦੋਂ ਕੋਈ ਇੰਨੇ ਘੱਟ ਸਮੇਂ ਵਿੱਚ ਇੰਨੀ ਤਰੱਕੀ ਕਰ ਲਵੇ ਤਾਂ ਲੋਕਾਂ ਦਾ ਜਲਣਾ ਤਾਂ ਤੈਅ ਹੁੰਦਾ ਹੈ, ਕਿਉਂਕਿ ਬਾਕੀ ਦੁਕਾਨ ਵਾਲਿਆਂ ਦਾ ਕੰਮ ਬਹੁਤ ਜ਼ਿਆਦਾ ਘੱਟ ਗਿਆ ਸੀ, ਕਿਉਂਕਿ ਜਿਹੜੇ ਗਾਹਕ ਕਈ ਸਾਲਾਂ ਤੋਂ ਉਹਨਾਂ ਦੀਆਂ ਦੁਕਾਨਾਂ 'ਤੇ ਜਾਂਦੇ ਸਨ, ਉਹ ਸਾਰੇ ਇਸ ਦੀ ਦੁਕਾਨ 'ਤੇ ਆਉਣ ਲੱਗ ਗਏ ਸਨ। ਬਾਕੀ ਦੁਕਾਨ ਵਾਲਿਆਂ ਦੇ ਲਈ ਇਹ ਬਹੁਤ ਵੱਡੀ ਸਮੱਸਿਆ ਬਣ ਗਈ ਸੀ, ਕਿਉਂਕਿ ਉਹ ਵਿਹਲੇ ਹੋ ਗਏ ਸਨ। ਤਾਂ ਉਹਨਾਂ ਨੇ ਕਾਰਨ ਜਾਣਨਾ ਸਮਝਿਆ ਕਿ ਸਾਡੇ ਗਾਹਕ ਉਹਨਾਂ ਦੀ ਦੁਕਾਨ 'ਤੇ ਕਿਉਂ ਜਾਣ ਲੱਗ ਪਏ ਹਨ। ਤਾਂ ਬਾਕੀ ਦੁਕਾਨ ਵਾਲਿਆਂ ਨੇ ਇੱਕ ਅਖਬਾਰ ਵਾਲੇ ਦੇ ਨਾਲ ਗੱਲਬਾਤ ਕੀਤੀ, ਜਿਸ ਨੂੰ ਅੰਕਲ ਜੀ ਦੀ ਦੁਕਾਨ 'ਤੇ ਭੇਜਿਆ।
ਜਿਸ ਨਾਲ ਉਹਨਾਂ ਨੂੰ ਕੁਝ ਪਤਾ ਲੱਗ ਸਕੇ। ਤਾਂ ਅਖਬਾਰ ਵਾਲਾ ਇੱਕ ਦਿਨ ਅੰਕਲ ਜੀ ਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਅੰਕਲ ਜੀ, ਮੈਂ ਇੱਕ ਪੱਤਰਕਾਰ ਹਾਂ। ਮੈਂ ਤੁਹਾਡੇ ਬਾਰੇ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਤੁਹਾਡੀ ਦੁਕਾਨ 'ਤੇ ਬਹੁਤ ਜ਼ਿਆਦਾ ਲੋਕਾਂ ਦੀ ਭੀੜ ਰਹਿੰਦੀ ਹੈ। ਇਸ ਕਰਕੇ ਮੈਂ ਜਾਣਨਾ ਚਾਹੁੰਦਾ ਹਾਂ ਕਿ ਅਖਬਾਰ ਪੜ੍ਹ ਕੇ ਦੂਰੋਂ ਦੂਰੋਂ ਲੋਕ ਤੁਹਾਡੀ ਦੁਕਾਨ 'ਤੇ ਆਉਣ ਲੱਗ ਜਾਣ। ਤਾਂ ਅੰਕਲ ਜੀ ਨੇ ਕਿਹਾ ਕਿ ਪੁੱਤਰ ਜੀ, ਸਾਨੂੰ ਗਾਹਕ ਦੇ ਆਉਣ ਦਾ ਕੋਈ ਲਾਲਚ ਨਹੀਂ ਹੈ। ਮਾਲਕ ਨੇ ਜੋ ਸਾਡੀ ਕਿਸਮਤ ਵਿੱਚ ਲਿਖਿਆ ਹੈ, ਉਹ ਤਾਂ ਸਾਨੂੰ ਜ਼ਰੂਰ ਮਿਲੇਗਾ। ਫਿਰ ਵੀ ਜੇਕਰ ਤੂੰ ਮੇਰੇ ਤੋਂ ਕੁਝ ਪੁੱਛਣਾ ਚਾਹੁੰਦਾ ਹੈ ਤਾਂ ਤੂੰ ਪੁੱਛ ਸਕਦਾ ਹੈ, ਕਿਉਂਕਿ ਜੇਕਰ ਮੇਰੇ ਤੋਂ ਪੁੱਛਣ ਨਾਲ ਤੇਰਾ ਕੰਮ ਚੱਲਦਾ ਹੈ ਤਾਂ ਮੈਨੂੰ ਕੋਈ ਸਮੱਸਿਆ ਨਹੀਂ, ਬਲਕਿ ਮੈਂ ਤਾਂ ਖੁਸ਼ ਹੀ ਹੋਵਾਂਗਾ ਕਿ ਮੇਰੇ ਕਰਕੇ ਕਿਸੇ ਨੂੰ ਤਾਂ ਕੋਈ ਫਾਇਦਾ ਹੋਇਆ। ਤਾਂ ਅੰਕਲ ਦੇ ਵਿਚਾਰ ਸੁਣ ਕੇ ਪੱਤਰਕਾਰ ਵੀ ਹੈਰਾਨ ਹੋ ਗਿਆ। ਪੱਤਰਕਾਰ ਨੇ ਪੁੱਛਿਆ ਕਿ ਅੰਕਲ ਜੀ, ਤੁਹਾਡੀ ਦੁਕਾਨ 'ਤੇ ਇੰਨੀ ਜ਼ਿਆਦਾ ਭੀੜ ਕਿਉਂ ਰਹਿੰਦੀ ਹੈ? ਤੁਹਾਡੀ ਦੁਕਾਨ ਵਰਗਾ ਖਾਣਾ ਤਾਂ ਬਾਜ਼ਾਰ ਦੀਆਂ ਹੋਰ ਦੁਕਾਨਾਂ ਵੀ ਬਣਾਉਂਦੀਆਂ ਹਨ। ਤਾਂ ਅੰਕਲ ਜੀ ਨੇ ਬਾਬਾ ਜੀ ਦੀ ਫੋਟੋ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੁੱਤਰ ਜੀ, ਇਹ ਮੇਰੀ ਦੁਕਾਨ ਨਹੀਂ ਹੈ, ਇਹ ਤਾਂ ਬਾਬਾ ਜੀ ਦੀ ਕੰਟੀਨ ਹੈ। ਇੱਥੇ ਗਾਹਕਾਂ ਤੋਂ ਉਨੇ ਹੀ ਪੈਸੇ ਲਏ ਜਾਂਦੇ ਹਨ ਜਿੰਨੇ ਕਿ ਬਾਬਾ ਜੀ ਦੀ ਕਿਸੇ ਵੀ ਕੰਟੀਨ ਵਿੱਚ ਲਏ ਜਾਂਦੇ ਹਨ। ਇੱਕ ਪੈਸਾ ਵੀ ਅਸੀਂ ਕਿਸੇ ਤੋਂ ਜ਼ਿਆਦਾ ਨਹੀਂ ਲੈਂਦੇ। ਤਾਂ ਪੱਤਰਕਾਰ ਨੇ ਕਿਹਾ ਕਿ ਤੁਸੀਂ ਇੰਨੇ ਕਰਮਚਾਰੀ ਵੀ ਰੱਖੇ ਹੋਏ ਹਨ। ਇੰਨੇ ਘੱਟ ਰੇਟ ਨਾਲ ਦੁਕਾਨ ਦਾ ਖਰਚਾ ਕਿਵੇਂ ਚੱਲਦਾ ਹੈ? ਤੇ ਕਰਮਚਾਰੀਆਂ ਨੂੰ ਤਨਖਾਹ ਦੇਣ ਤੋਂ ਬਾਅਦ ਤਾਂ ਤੁਹਾਡੇ ਕੋਲ ਕੁਝ ਨਹੀਂ ਬਚਦਾ ਹੋਵੇਗਾ। ਤਾਂ ਅੰਕਲ ਜੀ ਕਹਿਣ ਲੱਗੇ ਕਿ ਪੁੱਤਰ ਜੀ, ਮੈਂ ਇੱਥੇ ਖੁਦ ਵੀ ਸੇਵਾਦਾਰ ਹਾਂ। ਅੰਕਲ ਨੇ ਫਿਰ ਤੋਂ ਫੋਟੋ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਮਾਲਕ ਤਾਂ ਇਹ ਹਨ, ਸਵਾਲ ਦਾ ਜਵਾਬ ਤਾਂ ਮਾਲਕ ਤਾਂ ਇਹ ਹਨ, ਮਾਲਕ ਤਾਂ ਇਹ ਹਨ, ਸਵਾਲ ਦਾ ਜਵਾਬ ਤਾਂ ਇਹ ਹੀ ਦੇ ਸਕਦੇ ਹਨ। ਅਸੀਂ ਤਾਂ ਇਹਨਾਂ ਦਾ ਸ਼ੁਕਰ ਕਰਦੇ ਹੋਏ ਨਹੀਂ ਥੱਕਦੇ ਕਿ ਇਹਨਾਂ ਨੇ ਸਾਨੂੰ ਆਪਣੀ ਕੰਟੀਨ ਦੀ ਨੌਕਰੀ ਦਿੱਤੀ ਹੈ।
ਕੰਟੀਨ ਦੀ ਨੌਕਰੀ ਦਿੱਤੀ ਹੈ। ਸਾਨੂੰ ਦਾਲ ਰੋਟੀ ਦੇ ਰਹੇ ਹਨ ਤੇ ਸਾਨੂੰ ਕੀ ਚਾਹੀਦਾ ਹੈ? ਤੇ ਕਰਮਚਾਰੀਆਂ ਨੂੰ ਤਨਖਾਹ ਵੀ ਹਰ ਮਹੀਨੇ ਆਪਣੇ ਆਪ ਹੀ ਦੇ ਰਹੇ ਹਨ। ਸਾਨੂੰ ਤਾਂ ਇਹਨਾਂ ਦਾ ਹੁਕਮ ਮਿਲਣ ਦੀ ਉਡੀਕ ਹੁੰਦੀ ਹੈ। ਅਸੀਂ ਆਪਣੀ ਸੇਵਾ 'ਤੇ ਲੱਗ ਜਾਂਦੇ ਹਾਂ। ਹੋਰ ਦੱਸ ਸਾਨੂੰ ਕੀ ਚਾਹੀਦਾ ਹੈ? ਤੇ ਕਰਮਚਾਰੀਆਂ ਨੂੰ ਤਨਖਾਹ ਵੀ ਇਹ ਹਰੇਕ ਮਹੀਨੇ ਆਪ ਦੇ ਰਹੇ ਹਨ। ਸਾਨੂੰ ਤਾਂ ਇਹਨਾਂ ਦੇ ਹੁਕਮ ਦੀ ਉਡੀਕ ਹੁੰਦੀ ਹੈ। ਅਸੀਂ ਆਪਣੀ ਸੇਵਾ 'ਤੇ ਪਹੁੰਚ ਜਾਂਦੇ ਹਾਂ। ਇਹ ਸਭ ਗੱਲਾਂ ਸੁਣ ਕੇ ਪੱਤਰਕਾਰ ਵੀ ਬਹੁਤ ਹੈਰਾਨ ਹੋ ਗਿਆ ਤੇ ਪੱਤਰਕਾਰ ਨੇ ਕਿਹਾ ਕਿ ਕਿਸ ਦੀ ਸੰਗਤ ਦੇ ਵਿਚਾਰ ਇੰਨੇ ਮਹਾਨ ਹਨ ਤਾਂ ਉਹ ਸਤਿਗੁਰੂ ਕਿੰਨੇ ਮਹਾਨ ਹੋਣਗੇ। ਇਹ ਕਹਿ ਕੇ ਪੱਤਰਕਾਰ ਉੱਥੋਂ ਚਲਾ ਗਿਆ। ਸੰਗਤ ਜੀ, ਜਦੋਂ ਅਸੀਂ ਆਪਣੇ ਆਪ ਨੂੰ ਪੂਰਨ ਰੂਪੀ ਸਤਿਗੁਰੂ ਨੂੰ ਅਪਣਾ ਲੈਂਦੇ ਹਾਂ ਤਾਂ ਫਿਰ ਸਾਨੂੰ ਕਿਸੇ ਵੀ ਪ੍ਰਕਾਰ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਤਿਗੁਰੂ ਖੁਦ ਆਪ ਹੀ ਸਭ ਸੰਭਾਲ ਲੈਂਦੇ ਹਨ ਤੇ ਸਤਿਗੁਰੂ ਜੋ ਕਰਦੇ ਹਨ, ਉਹ ਸਾਡੀ ਭਲਾਈ ਲਈ ਹੀ ਕਰਦੇ ਹਨ। ਸਾਨੂੰ ਸਤਿਗੁਰੂ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ। ਸਤਿਗੁਰੂ ਸਾਡੇ ਲਈ ਕਦੇ ਵੀ ਮਾੜਾ ਨਹੀਂ ਸੋਚਣਗੇ। ਉਹ ਹਮੇਸ਼ਾ ਸਾਡੀ ਭਲਾਈ ਲਈ ਹੀ ਸਾਨੂੰ ਹੁਕਮ ਦਿੰਦੇ ਹਨ। ਰਾਧਾ ਸੁਆਮੀ।